ਭਾਈ Amritpal Singh ਖਾਲਸਾ ਦੀ ਕਿਵੇਂ ਹੋਈ ਸੀ ਗ੍ਰਿਫਤਾਰੀ, ਪੂਰੀ ਸੱਚਾਈ ਕੀ ਰਹੀ ਹੈ, ਸਫਰਨਾਮਾ ਦੋ ਹਜ਼ਾਰ ਤੇਈ ਤੁਹਾਡੇ ਨਾਲ ਸਾਂਝਾ ਕਰਾਂਗੇ। Amritpal Singh ਦੀ ਗ੍ਰਿਫਤਾਰੀ ਤੋਂ ਲੈ ਕੇ Punjab ਦੇ ਕਈ ਹਾਲਾਤਾਂ ਤੱਕ Punjab ਚਰਚਾ ਦੇ ਵਿੱਚ ਰਿਹਾ। ਸੋ ਸਾਰੀ ਗੱਲਬਾਤ ਤੁਹਾਡੇ ਨਾਲ ਜਿਹੜੀ ਹੈ ਸਾਂਝੀ ਕਰਾਂਗੇ। ਸੋ ਲਗਾਤਾਰ ਜੇ ਗੱਲ ਕਰੀਏ ਤਾਂ ਹਰ ਇੱਕ ਪਾਸੇ ਜਿਹੜੀ ਹੈ ਉਹ ਵਿਚਾਰ ਚਰਚਾ ਜਿਹੜੀ ਹੈ ਕਾਇਮ ਹੈ। ਆਖਰਕਾਰ ਦੋ ਹਜ਼ਾਰ ਤੇਈ ਦੇ ਵਿੱਚ ਜੇ ਗੱਲ ਕਰੀਏ ਤਾਂ Amritpal Singh ਖਾਲਸਾ ਦੀ ਗ੍ਰਿਫਤਾਰੀ ਜਿਹੜੀ ਹੈ ਕਾਫੀ ਵੱਡੀ ਟ੍ਰੈਜਡੀ ਮੰਨੀ ਗਈ ਹੈ। ਆਖਰ ਅੰਮ੍ਰਿਤਪਾਲ ਸਿੰਘ ਦਾ ਜੋ ਵਿਸ਼ਾ ਹੈ ਉਹ ਕਾਫੀ ਵੱਡਾ ਮੰਨਿਆ ਗਿਆ ਹੈ। ਸੋ ਲਗਾਤਾਰ ਕੁਝ ਚੀਜ਼ਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਜਨਾਲਾ ਥਾਣਾ ਜਿਹੜਾ ਹੈ ਉਹ ਬਿਲਕੁਲ ਘਟਨਾ ਹਲੇ ਤੱਕ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸੋ ਅਜਨਾਲਾ ਤੇ ਥਾਣੇ ਤੇ ਹੋਏ ਹਮਲੇ ਤੋਂ ਬਾਅਦ Amritpal Singh ਤੇ ਉਹਨਾਂ ਦੇ ਸਾਥੀ ਚਰਚਾ ਦੇ ਵਿੱਚ ਰਹੇ ਨੇ। ਭਾਈ Amritpal Singh ਤੇ ਉਹਨਾਂ ਦੇ ਸਾਥੀ ਜਿਹੜੇ ਨੇ ਚਰਚਾ ਦੇ ਵਿੱਚ ਰਹੇ, ਉਹਨਾਂ ਦੇ ਅਸਲਾ ਲਾਇਸੈਂਸ ਵੀ ਜਿਹੜੇ ਨੇ ਰੱਦ ਕਰ ਦਿੱਤੇ ਗਏ ਸਨ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ ਤਾਂ Amritpal Singh ਤੇ ਉਹਨਾਂ ਦੇ ਸਾਥੀਆਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਗਈ ਸੀ। ਜਿਸ ਦਿਨ ਅਜਨਾਲਾ ਥਾਣੇ ਤੇ ਹਮਲਾ ਕੀਤਾ ਗਿਆ, ਉਸ ਦਿਨ ਦੇ ਸਮਝੌਤੇ ਤੋਂ ਬਾਅਦ ਰਾਤ ਨੂੰ ਦਸ ਵਜੇ ਕਰੀਬ ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀ Amritpal Singh ਤੇ ਉਹਨਾਂ ਦੇ ਸਾਥੀਆਂ ਤੇ। ਜੇ ਗੱਲ ਕਰੀਏ ਤਾਂ ਠੀਕ ਪੱਚੀ ਛੱਬੀ ਦਿਨਾਂ ਦੇ ਬਾਅਦ ਅਠਾਰਾਂ ਮਾਰਚ ਨੂੰ ਆਪਰੇਸ਼ਨ ਅੰਮ੍ਰਿਤਪਾਲ ਚਲਾਇਆ ਗਿਆ, ਜਿਸ ਦੇ ਤਹਿਤ Amritpal Singh ਤੇ ਉਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਪਰ Amritpal Singh ਤੇ ਉਹਨਾਂ ਦਾ ਸਾਥੀ ਪੱਪਲਪ੍ਰੀਤ ਸਿੰਘ ਜਿਹੜੇ ਨੇ ਉਹ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਛੱਤੀ ਦਿਨ Amritpal Singh ਰੁਪੋਸ਼ ਰਹਿੰਦੇ ਨੇ। ਜੇ ਗੱਲ ਕਰੀਏ ਤਾਂ ਠੀਕ ਛੱਤੀ ਦਿਨਾਂ ਤੋਂ ਪਹਿਲਾਂ ਤੇ ਠੀਕ ਬਾਈ ਦਿਨਾਂ ਦੇ ਬਾਅਦ ਉਹਨਾਂ ਦੇ ਸਾਥੀ ਪੱਪਲਪ੍ਰੀਤ ਸਿੰਘ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਪੱਪਲਪ੍ਰੀਤ ਸਿੰਘ ਆਤਮ ਸਮਰਪਣ ਕਰ ਦਿੰਦਾ ਹੈ। ਉਸ ਤੋਂ ਬਾਅਦ ਠੀਕ ਛੱਤੀ ਦਿਨਾਂ ਬਾਅਦ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਭਾਈ Amritpal Singh ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਿੰਡ ਰੋਡੇ ਤੋਂ ਆਪਣੀ ਗ੍ਰਿਫਤਾਰੀ ਦਿੰਦੇ ਨੇ, ਆਤਮ ਸਮਰਪਣ ਕਰਦੇ ਨੇ ਪੁਲਿਸ ਦੇ ਅੱਗੇ। ਉਸ ਤੋਂ ਬਾਅਦ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਲਿਜਾਇਆ ਜਾਂਦਾ ਹੈ। ਸਮੇਂ-ਸਮੇਂ ਤੇ ਜੇਲ੍ਹ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਨਾਲ ਧੱਕਾ ਕਰਨ ਦੇ ਇਲਜ਼ਾਮ ਜਿਹੜੇ ਨੇ ਲੱਗਦੇ ਰਹੇ ਨੇ। ਜੇ ਗੱਲ ਕਰੀਏ ਤਾਂ Amritpal Singh ਤੇ ਉਹਨਾਂ ਦੇ ਸਾਥੀਆਂ ਨੇ ਜਿਹੜੀ ਭੁੱਖ ਹੜਤਾਲ ਵੀ ਜੇਲ੍ਹ ਦੇ ਵਿੱਚ ਸ਼ੁਰੂ ਕਰ ਦਿੱਤੀ ਸੀ। ਕਿਸ ਤਰ੍ਹਾਂ ਉਹਨਾਂ ਦਾ ਮਾਮਲਾ ਕੀ ਰਿਹਾ ਕਿ ਰੋਟੀਆਂ ਦੇ ਵਿੱਚ ਤੰਬਾਕੂ ਮਿਲਾਉਣ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੇ ਮੰਗ ਨੂੰ ਮੰਨ ਲਿਆ ਸੀ, ਇਹ ਵੀ ਕਹਿ ਦਿੱਤਾ ਸੀ ਕਿ ਤੁਹਾਡਾ ਖਾਣਾ ਕੋਲ ਖੜ੍ਹ ਕੇ ਤੁਸੀਂ ਤਿਆਰ ਕਰਵਾ ਸਕਦੇ ਹੋ, ਤੁਹਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਵੀ ਫੋਨ ਤੇ ਕਰਵਾ ਦਿੱਤੀ ਜਾਵੇਗੀ। ਆਖਰ ਹਫ਼ਤੇ ਦੇ ਵਿੱਚ ਦੋ ਵਾਰ ਉਹਨਾਂ ਨੂੰ ਫੋਨ ਕਾਲ ਦੀ ਇਜਾਜ਼ਤ ਦਿੱਤੀ ਗਈ ਸੀ। ਦੋ ਹਜ਼ਾਰ ਤੇਈ ਨੂੰ ਮੱਦੇਨਜ਼ਰ ਰੱਖਦੇ ਹੋਏ ਸਭ ਤੋਂ ਵੱਡਾ ਮਾਮਲਾ ਜਿਹੜਾ ਹੈ Amritpal Singh ਦਾ ਹੀ ਸਾਹਮਣੇ ਆਇਆ ਹੈ। Amritpal Singh ਦੀ ਗ੍ਰਿਫਤਾਰੀ, ਆਪਰੇਸ਼ਨ ਅੰਮ੍ਰਿਤਪਾਲ ਇਸ ਸਾਲ ਦਾ ਸਭ ਤੋਂ ਵੱਡਾ ਕਾਰਨਾਮਾ ਰਿਹਾ ਹੈ। ਹੁਣ ਜੇ ਗੱਲ ਕਰੀਏ ਤਾਂ Amritpal Singh ਤੇ ਐਨ ਐਸ ਏ ਜਾਰੀ ਹੈ। ਜਿਸ ਦਿਨ ਤੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਆਪਰੇਸ਼ਨ ਅੰਮ੍ਰਿਤਪਾਲ ਚੱਲਿਆ, ਉਹਨਾਂ ਤੇ ਐਨ ਐਸ ਏ ਲੱਗਿਆ ਹੋਇਆ ਹੈ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹ ਬੰਦ ਨੇ। ਜਲਦੀ ਹੀ ਐਨ ਐਸ ਏ ਨੂੰ ਚੁਣੌਤੀ ਦਿੱਤੀ ਜਾਵੇਗੀ। ਇੱਕ ਸਾਲ ਪੂਰਾ ਹੋਣ ਦੇ ਬਾਅਦ Amritpal Singh ਤੇ ਉਹਨਾਂ ਦੇ ਸਾਥੀ ਜੇਲ੍ਹ ਚੋਂ ਰਿਹਾ ਹੋ ਸਕਦੇ ਨੇ। ਕਿਹਾ ਜਾ ਰਿਹਾ ਹੈ ਐਨ ਐਸ ਏ ਟੁੱਟ ਸਕਦਾ ਹੈ। ਐਨ ਐਸ ਏ ਟੁੱਟਣ ਤੋਂ ਬਾਅਦ ਉਹਨਾਂ ਦੇ ਸਾਥੀ ਜਿਹੜੇ ਨੇ ਜੇਲ੍ਹ ਤੋਂ ਬਾਹਰ ਆ ਜਾਣਗੇ ਤੇ ਉਹਨਾਂ ਦੇ ਸਾਥੀ ਦੁਬਾਰਾ ਤੋਂ ਵਾਰਸ Punjab ਜਥੇਬੰਦੀ ਦਾ ਜੋ ਖਰੜਾ ਹੈ ਉਹ ਤਿਆਰ ਕਰਕੇ ਦੁਬਾਰਾ ਤੋਂ ਸਿੱਖੀ ਦਾ ਪ੍ਰਚਾਰ ਸ਼ੁਰੂ ਕਰ ਦੇਣਗੇ। Amritpal Singh ਦਾ ਕਸੂਰ ਕੀ ਸੀ? ਆਖਰ ਉਹ ਨੌਜਵਾਨਾਂ ਨੂੰ ਨਸ਼ਿਆਂ ਤੋਂ ਰੋਕ ਰਿਹਾ ਸੀ, ਨਸ਼ੇ ਕਰਨ ਤੋਂ ਰੋਕ ਕੇ ਉਹਨਾਂ ਨੂੰ ਸਿੱਖੀ ਵੱਲ ਲਿਆ ਰਿਹਾ ਸੀ। ਇਸ ਕਰਕੇ Amritpal Singh ਤੇ ਉਹਨਾਂ ਦੇ ਸਾਥੀਆਂ ਤੇ ਕਾਰਵਾਈ ਕੀਤੀ ਗਈ। Amritpal Singh ਤੇ ਉਹਨਾਂ ਦੇ ਸਾਥੀਆਂ ਤੇ ਐਨ ਐਸ ਏ ਲਗਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਆਖਰ ਲੋਕਾਂ ਨੇ ਇਸ ਚੀਜ਼ ਤੇ ਆਪਣੀ ਪ੍ਰਤੀਕਿਰਿਆ ਜਿਹੜੀ ਹੈ ਸਾਂਝੀ ਕੀਤੀ ਹੈ। ਆਖਰ ਲੋਕਾਂ ਨੇ ਇਹ ਵੀ ਦੱਸਿਆ ਹੈ ਕਿ ਬਿਲਕੁਲ ਜਿਸ ਤਰ੍ਹਾਂ Amritpal Singh ਤੇ ਕਾਰਵਾਈ ਹੋਈ ਹੈ ਇਹ ਬੇਬੁਨਿਆਦ ਹੈ, ਇਹ ਕਾਰਵਾਈ ਨਹੀਂ ਹੋਣੀ ਚਾਹੀਦੀ ਸੀ। ਇਹ ਗੱਲਬਾਤ ਸਾਹਮਣੇ ਰੱਖੀ ਜਾ ਰਹੀ ਹੈ। Amritpal Singh ਤੇ ਉਹਨਾਂ ਦੇ ਸਾਥੀਆਂ ਨੂੰ ਕਾਫੀ ਤਰ੍ਹਾਂ ਦੇ ਜੋ ਗੱਲਬਾਤ ਵੀ ਕੀਤੇ ਜਾ ਰਹੇ ਨੇ। ਆਖਰ Punjab ਸਰਕਾਰ ਨੇ ਬਹੁਤ ਗਲਤ ਕੀਤਾ, ਲੋਕਾਂ ਵੱਲੋਂ ਇਹ ਵੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਉਧਰ ਦੂਜੇ ਪਾਸੇ ਗੱਲ ਕਰੀਏ ਜੀ ਹੋਰਨਾਂ ਖਾਸ ਖਬਰਾਂ ਦੀ, ਸੋ ਇਸ ਵਕਤ ਲੈ ਚੱਲਦੇ ਹਾਂ ਤੁਹਾਨੂੰ ਇੱਕ ਵੱਡੀ ਅਪਡੇਟ ਦੇ ਵੱਲ। ਇੱਕ ਖਾਸ ਖਬਰ ਸਾਹਮਣੇ ਆ ਰਹੀ ਹੈ। ਜੇ ਗੱਲ ਕਰੀਏ ਬਚਪਨ ਤੋਂ ਹੀ ਛੱਬੀ ਜਨਵਰੀ ਦੀ ਪਰੇਡ ਵੇਖਣ ਦੀ ਰੀਤ ਹਰ ਘਰ ਦੇ ਵਿੱਚ ਬਣੀ ਹੋਈ ਹੈ। ਪੰਦਰਾਂ ਅਗਸਤ ਦੇ ਮੁਕਾਬਲੇ ਛੱਬੀ ਜਨਵਰੀ ਵਾਸਤੇ ਹਰ ਬੱਚੇ ਦੇ ਦਿਲ ਵਿੱਚ ਉਤਸ਼ਾਹ ਜ਼ਿਆਦਾ ਹੀ ਹੁੰਦਾ ਹੈ। ਅੱਜ ਦੀ ਨਵੀਂ ਪੀੜ੍ਹੀ ਉਹ ਝਲਕ ਆਪਣੇ ਸੋਸ਼ਲ ਮੀਡੀਆ ਤੇ ਕਿਸੇ ਰੀਲ ਵਿੱਚ ਜ਼ਰੂਰ ਵੇਖੇਗੀ, ਪਰ ਆਪਣੇ ਸੂਬੇ ਦੀ ਝਾਕੀ ਵੇਖ ਕੇ ਜੋ ਆਨੰਦ ਆਉਂਦਾ ਹੈ ਉਸ ਤੋਂ ਇਸ ਵਾਰ ਫਿਰ ਤੋਂ ਪੰਜਾਬੀ ਵਾਂਝੇ ਰਹਿ ਜਾਣਗੇ। ਰਾਸ਼ਟਰ ਪ੍ਰੇਮ ਤੇ ਰਾਸ਼ਟਰ ਸਤਿਕਾਰ ਵਾਸਤੇ ਹਰ ਨਾਗਰਿਕ ਨੂੰ ਇਸ ਸਮੂਹ ਦੇ ਵਿੱਚ ਆਪਣੇ ਆਪ ਨੂੰ ਝਲਕਦਾ ਵੇਖਣਾ ਜ਼ਰੂਰੀ ਹੈ। Punjab ਦੀਆਂ ਝਾਕੀਆਂ ਨੂੰ ਲਗਾਤਾਰ ਦੂਜੇ ਸਾਲ ਰੱਦ ਕਰਨ ਨਾਲ ਇਹ ਮਾਮਲਾ ਭਾਜਪਾ ਆਪ ਮਸਲਾ ਨਹੀਂ ਬਣ ਜਾਂਦਾ, ਬਲਕਿ ਇਹ ਤਾਂ Punjab ਭਾਰਤ ਦਾ ਮਸਲਾ ਹੀ ਰਹੇਗਾ। ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਨੇ। ਉਹਨਾਂ ਨਾਲ Punjab ਦੇ ਵਿੱਚ ਨਿਰਾਸ਼ਾ ਵੱਧ ਰਹੀ ਹੈ। ਇੱਕ ਪਾਸੇ ਵੱਖਵਾਦ ਦੀ ਗੱਲ ਤੇ ਅਮਰੀਕਾ ਦਾ ਵੱਖਵਾਦ ਦੇ ਪ੍ਰਮੁੱਖ ਸਿੱਖ ਚਿਹਰੇ ਪਿੱਛੇ ਆਪਣੀ ਸਾਰੀ ਤਾਕਤ ਲਗਾ ਦੇਣਾ ਸਿੱਖਾਂ ਦੇ ਮਨਾਂ ਵਿੱਚ ਸਵਾਲ ਪੈਦਾ ਕਰ ਰਿਹਾ ਹੈ। ਹੁਣ ਸਿੱਖਾਂ ਦੀ ਪਰਵਾਹ ਆਪਣਿਆਂ ਨਾਲੋਂ ਜ਼ਿਆਦਾ ਬੇਗਾਨੇ ਕਰਨ ਲੱਗ ਪਏ ਨੇ। ਦੂਜੇ ਪਾਸੇ ਪਾਣੀਆਂ ਨੂੰ ਲੈ ਕੇ ਅਦਾਲਤੀ ਕਾਰਵਾਈ ਵਿੱਚ Punjab ਦੇ ਘਟਦੇ ਪਾਣੀ ਦੇ ਪੱਧਰ ਬਾਰੇ ਹਕੀਕਤ ਸਮਝੇ ਬਿਨਾਂ ਹੀ ਐਸ ਵਾਈ ਐਲ ਬਣਾਉਣ ਦੇ ਫੈਸਲੇ ਤੇ ਅਮਲ ਕਰਾਉਣ ਦੇ ਕਦਮ Punjab ਨੂੰ ਸਹਿਮਿਆ ਸਹਿਮਿਆ ਬਣਾਈ ਰੱਖਦੇ ਨੇ। ਵੈਸੇ ਤਾਂ ਰਾਈਪੇਰੀਅਨ ਕਾਨੂੰਨ ਮੁਤਾਬਕ ਮਸਲਾ ਹੱਲ ਹੋਣਾ ਚਾਹੀਦਾ ਹੈ, ਪਰ Punjab ਦੀ ਸੁਣਵਾਈ ਕਿਤੇ ਵੀ ਨਹੀਂ ਹੁੰਦੀ ਤੇ ਉਸ ਨੂੰ ਵਿਖਿਆਨ ਦਿੱਤੇ ਜਾਣੇ ਸ਼ੁਰੂ ਹੋ ਜਾਂਦੇ ਨੇ ਕਿ ਉਹ ਕੁਰਬਾਨੀ ਦੇ ਬੱਕਰੇ ਵਜੋਂ ਪੈਦਾ ਹੋਇਆ ਸੀ ਤੇ ਹਰ ਮਾਮਲੇ ਵਿੱਚ ਕੁਰਬਾਨੀ ਦਿੰਦਾ ਹੀ ਚੰਗਾ ਲੱਗਦਾ ਏ। ਫਿਰ ਆਉਂਦਾ ਏ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ। ਗ੍ਰਹਿ ਮੰਤਰੀ ਨੇ ਇਹ ਤਾਂ ਆਖ ਦਿੱਤਾ ਹੈ ਕਿ ਜੋ ਆਪਣੀ ਗਲਤੀ ਨਹੀਂ ਮੰਨਦੇ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਵੇਗਾ। ਉਸ ਇੱਕ ਨੂੰ ਛੱਡ ਕੇ ਬਾਕੀ ਜੋ ਆਪਣੀ ਸਜ਼ਾ ਪੂਰੀ ਕਰ ਚੁੱਕੇ ਨੇ ਉਹਨਾਂ ਬਾਰੇ ਕੀ ਕਹੋਗੇ? ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਤਾਂ ਜੇਲ੍ਹ ਵਿੱਚ ਰਹਿੰਦੇ ਹੋਏ ਆਪਣਾ ਮਾਨਸਿਕ ਸੰਤੁਲਨ ਵੀ ਗਵਾ ਚੁੱਕੇ ਨੇ ਤੇ ਪਰਿਵਾਰ ਵਾਲੇ ਉਹਨਾਂ ਦੀ ਦੇਖ ਰੇਖ ਵਾਸਤੇ ਉਹਨਾਂ ਨੂੰ ਘਰ ਲਿਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਵੀ ਤਾਂ ਰਿਹਾ ਨਹੀਂ ਕੀਤਾ ਜਾ ਰਿਹਾ ਤੇ ਚੁਰਾਸੀ ਦੇ ਜ਼ਖਮਾਂ ਨੂੰ ਵੀ ਅੱਲੇ ਰੱਖਿਆ ਹੀ ਜਾ ਰਿਹਾ ਹੈ। ਕੇਂਦਰ ਆਪ ਆਪਣੀ ਜੀ ਡੀ ਪੀ ਦੀ ਸੱਤਰ ਪ੍ਰਤੀਸ਼ਤ ਰਕਮ ਤੇ ਕਰਜ਼ਾ ਲੈਣ ਲੈ ਚੁੱਕਿਆ ਹੈ ਤੇ ਜੇ ਗੱਲ ਕਰੀਏ I M F ਦੇ ਮੁਤਾਬਕ ਇਹ ਸੌ ਫੀਸਦੀ ਤੇ ਵੀ ਜਾ ਸਕਦਾ ਹੈ। ਇਸ ਕਰਜ਼ੇ ਨਾਲ ਕਿੰਨੀਆਂ ਹੀ ਸਕੀਮਾਂ ਚੱਲ ਰਹੀਆਂ ਨੇ ਤੇ ਅੱਸੀ ਪਰਸੈਂਟ ਆਬਾਦੀ ਨੂੰ ਮੁਫਤ ਰਾਸ਼ਨ ਦਿੱਤਾ ਜਾ ਰਿਹਾ ਹੈ, ਪਰ ਜੇ Punjab ਦੀ ਸਰਕਾਰ ਬਿਜਲੀ ਮੁਫਤ ਕਰੇ ਤਾਂ ਕਰਜ਼ਾ ਲੈਣ ਦੀ ਉਸ ਦੀ ਸਮਰੱਥਾ ਘਟਾ ਦਿੱਤੀ ਜਾਂਦੀ ਹੈ। ਜੇ ਉਹ ਮੁਫਤ ਧਾਰਮਿਕ ਯਾਤਰਾਵਾਂ ਕਰਾਏ ਤਾਂ ਪੈਸੇ ਲੈ ਕੇ ਵੀ ਟ੍ਰੇਨਾਂ ਨਹੀਂ ਦਿੱਤੀਆਂ ਜਾਂਦੀਆਂ। ਪਿਛਲੀਆਂ ਗਲਤੀਆਂ ਸਰਕਾਰਾਂ ਦੀਆਂ ਤੇ ਆਰ ਡੀ ਐਫ ਦੀ ਰਕਮ ਹੁਣ ਤੱਕ ਜਾਰੀ ਨਹੀਂ ਹੋਈ ਹੈ। ਆਖਰ ਇਸ ਦੇ ਬਾਰੇ ਕੀ ਕਿਹਾ ਜਾ ਸਕਦਾ ਹੈ? ਸੋ ਸਵਾਲ ਬਹੁਤ ਨੇ ਜੋ ਕੀਤੇ ਜਾ ਸਕਦੇ ਨੇ, ਲੇਕਿਨ ਇਹਨਾਂ ਸਵਾਲਾਂ ਦਾ ਜਵਾਬ ਕੌਣ ਦੇਵੇ? ਗੱਲਬਾਤ ਇੱਥੇ ਹੀ ਬੰਦ ਨਹੀਂ ਹੋ ਜਾਂਦੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।